ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। ਰੋਜ਼ਾਨਾ ਦੀ ਤਰ੍ਹਾਂ ਸ਼ੋਅ ਲੈ ਕੇ ਹਾਜ਼ਰ ਹਾਂ ਨਿਰਪੱਖ ਟਾਕ ਮੁੱਦੇ ਦੀ ਤਹਿ ਤੱਕ। ਇਸ ਦੇ ਵਿੱਚ ਉਹਨਾਂ ਮੁੱਦਿਆਂ ਤੇ ਗੱਲ ਹੁੰਦੀ ਹੈ ਜੋ ਤੁਹਾਡੇ ਸਾਰਿਆਂ ਦੇ ਨਾਲ, ਪੰਜਾਬ ਦੇ ਨਾਲ, ਪੰਜਾਬ ਦੀ ਰਾਜਨੀਤੀ ਦੇ ਨਾਲ ਜੁੜੇ ਹੁੰਦੇ ਨੇ। ਤਾਂ ਇਹਨਾਂ ਮੁੱਦਿਆਂ ਤੇ ਚਰਚਾ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਹੋਰੀ ਨੇ। ਸਵਾਗਤ ਹੈ ਸੰਧੂ ਜੀ।
ਧੰਨਵਾਦ, ਮਿਹਰਬਾਨੀ।
ਜੀ ਜਗਸੀਰ ਜੀ, ਬਹੁਤ ਕੁਝ ਇਸ ਵੇਲੇ ਪੰਜਾਬ ਦੀ ਸਿਆਸਤ ਦੇ ਵਿੱਚ ਹੋ ਰਿਹਾ। ਸਭ ਤੋਂ ਵੱਡਾ ਮੁੱਦਾ ਇਸ ਵੇਲੇ ਚਰਚਾ ਦਾ ਬਣਿਆ ਹੋਇਆ ਹੈ 500 ਕਰੋੜ ਦੇ ਵਿੱਚ CM ਦੀ ਕੁਰਸੀ ਦਾ ਬਿਆਨ ਜੋ ਨਵਜੋਤ ਕੌਰ ਸਿੱਧੂ ਹੋਰਾਂ ਦੇ ਵੱਲੋਂ ਦਿੱਤਾ ਗਿਆ, ਤਾਂ ਕੀ ਲੱਗਦਾ ਇਹਦੇ ਵਿੱਚ?
ਦੇਖੋ ਜੀ, ਨਵਜੋਤ ਕੌਰ ਸਿੱਧੂ ਨੇ ਇੱਕ ਤਰ੍ਹਾਂ ਦੇ ਨਾਲ ਖਲਾਰਾ ਜਿਹਾ ਪਾ ਦਿੱਤਾ ਪੂਰੀ ਕਾਂਗਰਸ ਦੇ ਵਿੱਚ ਇਸ ਬਿਆਨ ਦੇ ਨਾਲ। ਸੋ ਇਹਦੇ ਨਾਲ ਨਾਲ ਇਹ ਵੀ ਕਿਹਾ ਜਾਂਦਾ ਨਵਜੋਤ ਸਿੰਘ ਸਿੱਧੂ ਵੱਲ ਕਿ ਉਹ ਜਿੱਧਰ ਵੀ ਜਾਂਦੇ ਆ ਇਸੇ ਤਰ੍ਹਾਂ ਦੀ ਉਹਨਾਂ ਦਾ ਸੁਭਾਅ ਹੈਗਾ, ਖਲਾਰੇ ਹੀ ਪਾਉਂਦੇ ਤੁਰੇ ਜਾਂਦੇ ਆ। ਸੋ ਇਹਨਾਂ ਬਾਰੇ ਪਿਛਲੇ ਸਮੇਂ ਦੌਰਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਇੱਕ ਟਿੱਪਣੀ ਬੜੀ ਮਸ਼ਹੂਰ ਹੋਈ ਸੀ। ਉਹ ਕਹਿੰਦੇ ਹੁੰਦੇ ਸੀ ਨਵਜੋਤ ਸਿੰਘ ਸਿੱਧੂ ਹੋਣੀ ਤਾਂ ਮਿਸਗਾਈਡਡ ਮਿਸਾਈਲ ਨੇ, ਇਹ ਪਤਾ ਨਹੀਂ ਆਪਣਿਆਂ ਤੇ ਚੱਲ ਜਾਣ ਜਾਂ ਬੇਗਾਨਿਆਂ ਤੇ ਚੱਲ ਜਾਣ, ਇਹਨਾਂ ਦਾ ਕੋਈ ਪਤਾ ਨਹੀਂ ਕਿੱਧਰਲੇ ਪਾਸੇ ਚੱਲ ਜਾਣ। ਸੋ ਕਾਂਗਰਸ ਦੇ ਵਿੱਚ ਜਿਸ ਤਰ੍ਹਾਂ ਦਾ ਇਹਨਾਂ ਦੇ ਇੱਕ ਇਸ ਬਿਆਨ ਨੇ ਖਲਾਰਾ ਪਾਇਆ ਗਾ, ਜਿੱਥੇ ਸਮੁੱਚੀ ਕਾਂਗਰਸ ਪੰਜਾਬ ਦੀ ਹੈ ਜਿਹੜੀ ਉਹ ਚੱਕਰਾਂ 'ਚ ਪਈ ਹੋਈ ਹੈ, ਉੱਥੇ ਵਿਰੋਧੀ ਧਿਰਾਂ ਨੇ ਜਿਹੜੀਆਂ, ਖਾਸ ਕਰਕੇ ਜੇ ਅਸੀਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਹੈ ਜਾਂ ਕਾਂਗਰਸ ਹੈ ਜਾਂ ਬੀਜੇਪੀ ਹੈ, ਉਹ ਵੀ ਇੱਕ ਤਰ੍ਹਾਂ ਦੇ ਨਾਲ ਹਮਲਾਵਰ ਹੋ ਗਈਆਂ ਨੇ ਇਸ ਮਾਮਲੇ ਨੂੰ ਲੈ ਕੇ। ਸੋ ਬੀਬੀ ਨਵਜੋਤ ਕੌਰ ਸਿੱਧੂ ਕਹਿੰਦੀ ਹੈ ਵੀ ਪੰਜਾਬ ਦਾ CM ਬਣਨਾ ਤਾਂ 500 ਕਰੋੜ ਰੁਪਈਆ ਲੱਗਦਾ, ਦੇਣਾ ਪੈਂਦਾ।
ਜੀ।
ਕਿਹਨੂੰ ਦੇਣਾ ਪੈਂਦਾ? ਰੌਲਾ ਹੁਣ ਇਸ ਗੱਲ ਤੇ ਪੈ ਗਿਆ ਵੀ ਉਹ ਕਿਹਨੂੰ ਦੇਣਾ ਪੈਂਦਾ, ਕਿਉਂਕਿ ਅਕਸਰ ਜੇ ਆਪਾਂ ਵੈਸੇ ਗੱਲ ਕਰਦੇ ਹਾਂ, ਸਰਸਰੀ ਗੱਲ ਸੋਚੀਏ ਨਾ, ਤਾਂ ਇਹ ਲੱਗਦਾ ਹੈ ਕਿ ਜਿਹੜੀ ਇਹ ਗੱਲ ਹੈ ਕਿਸੇ ਹੱਦ ਤੱਕ ਸਹੀ ਵੀ ਲੱਗਦੀ ਹੈ, ਕਿਉਂਕਿ ਪੰਜਾਬ ਦੀ ਕੋਈ ਵੀ ਚੋਣ, ਖਾਸ ਕਰਕੇ ਪੰਜਾਬ ਵਿੱਚ ਗੱਲ ਕਰੀਏ ਤਾਂ ਸਿਸਟਮ ਇਹੋ ਜਿਹਾ ਹੋ ਗਿਆ ਕਿ ਜੇ ਸਰਪੰਚੀ ਦੀ ਚੋਣ ਲੜਨੀ ਹੈ ਉਹ ਵੀ 20, 30 ਲੱਖ, 40 ਲੱਖ, ਇੱਥੋਂ ਤੱਕ ਕਿ ਕਈ ਪਿੰਡਾਂ ਦੀ ਤਾਂ ਕਰੋੜ ਕਰੋੜ ਰੁਪਈਏ ਤੱਕ ਚਲੀ ਜਾਂਦੀ ਹੈਗੀ। ਸੋ ਇਹ ਵੀ ਇੱਕ ਮਤਲਬ ਸੱਚਾਈ ਹੈ, ਕੋਈ MC ਬਣਨਾ, ਕੋਈ MLA ਬਣਨਾ, ਕੋਈ MP ਬਣਨਾ, ਤਾਂ ਉਹਦੇ ਲਈ ਪੈਸਾ ਬੇਹੱਦ ਜ਼ਰੂਰੀ ਹੋ ਗਿਆ। ਚੋਣ ਬਹੁਤ ਮਹਿੰਗੀ ਹੋ ਗਈ ਹੈ, ਬਹੁਤ ਖਰਚੇ ਆ ਜਿਹੜੇ ਹੁੰਦੇ ਹੈਗੇ, ਸੋ ਕਰੋੜਾਂ ਦੇ ਵਿੱਚ ਚਲੀ ਜਾਂਦੀ ਹੈ ਗੱਲ। ਜੇ ਪੰਜਾਬ ਦਾ CM ਬਣਨਾ ਤਾਂ ਹੋ ਸਕਦਾ ਜਿਹੜੀ ਉਹਨਾਂ ਦੀ ਗੱਲ ਹੈ ਵੀ ਇਹ ਤੋਂ ਵੱਧ ਵੀ ਖਰਚਾ ਹੋ ਜਾਂਦਾ, ਪਰ ਇਸ ਦੇ ਵਿੱਚ ਇਹ ਪੈਸੇ ਕੌਣ ਲੈ ਰਿਹਾ ਹੈਗਾ? ਸੋ ਇਹ ਇੱਕ ਬੜਾ ਵੱਡਾ ਸਵਾਲ ਹੈ ਜਿਹੜਾ ਪੈਦਾ ਹੋ ਗਿਆ ਵੀ ਆਖਰ ਕਾਂਗਰਸ ਦੇ ਵਿੱਚ ਇਹ ਪੈਸੇ ਆ ਜਿਹੜੇ ਉਹ ਕੌਣ ਲੈ ਰਿਹਾ ਹੈਗਾ, 500 ਕਰੋੜ ਰੁਪਇਆ ਕਿਹਨੂੰ ਦਿੱਤਾ ਜਾ ਰਿਹਾ, ਕੌਣ ਹੈ ਜਿਹੜਾ 500 ਕਰੋੜ ਰੁਪਇਆ ਮੰਗ ਰਿਹਾ ਹੈਗਾ। ਸੋ ਇਸ ਗੱਲ ਨੂੰ ਲੈ ਕੇ ਜਿਹੜੀ ਚਰਚਾ ਉਹ ਪੂਰੀ ਸ਼ੁਰੂ ਹੋ ਗਈ ਹੈ। ਗੱਲ ਕਰੀਏ ਤਾਂ ਕਾਂਗਰਸ ਦੇ ਪ੍ਰਧਾਨ ਦੇ ਜਿਹੜੇ ਰਾਜਾ ਵੜਿੰਗ ਆ, ਉਹਨਾਂ ਵੱਲੋਂ ਲਗਾਤਾਰ ਹੁਣ ਉਹਨਾਂ ਨੂੰ ਘੇਰਿਆ ਜਾ ਰਿਹਾ ਕਿ ਤੁਸੀਂ ਜਿਹੜੀ ਪਾਰਟੀ ਦੇ ਵਿੱਚ ਰਹਿ ਕੇ ਅਹੁਦਿਆਂ ਦਾ ਨਿੱਘ, ਅਹੁਦਿਆਂ ਦਾ ਸਵਾਦ ਲਿਆ, ਹੁਣ ਉਸੇ ਪਾਰਟੀ ਦੀ ਨਿੰਦਿਆ ਕਰ ਰਹੇ ਹੋ, ਇਹੋ ਜਿਹੀਆਂ ਗੱਲਾਂ ਕਰ ਰਹੇ ਹੋਗੇ। ਸੋ ਉਹਨਾਂ ਵੱਲੋਂ ਇਸ ਗੱਲ ਨੂੰ ਲੈ ਕੇ ਕਾਫੀ ਜਿਹੜਾ ਤਕੜਾ ਬਿਆਨ ਆਪਾਂ ਕਹਿ ਸਕਦੇ ਹਾਂ ਦਿੱਤਾ ਗਿਆ ਤੇ ਇਹਦੇ ਨਾਲ ਨਾਲ ਨਵਜੋਤ ਕੌਰ ਸਿੱਧੂ ਨੂੰ ਕਾਂਗਰਸ ਦੀ ਮੁੱਢਲੀ ਜਿਹੜੀ ਹੈਗੀ ਮੈਂਬਰਸ਼ਿਪ ਉਹ ਤੋਂ ਵੀ ਖਾਰਜ ਕਰ ਦਿੱਤਾ ਗਿਆ ਗਾ। ਤੇ ਪਤਾ ਇਹ ਲੱਗਿਆ ਕਿ ਨਵਜੋਤ ਕੌਰ ਸਿੱਧੂ ਹੁਣੇ ਅੱਜ, ਹੁਣ ਜਦੋਂ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ, ਸ਼ਾਇਦ ਉਸ ਸਮੇਂ ਦਿੱਲੀ ਪਹੁੰਚ ਗਏ ਨੇਗੇ ਤੇ ਦਿੱਲੀ ਜਾ ਕੇ ਉਹ ਕਾਂਗਰਸ ਦੇ ਵੱਡੇ ਆਗੂਆਂ ਨੂੰ ਮਿਲਦਾ ਰਿਹਾ, ਕਿਉਂਕਿ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇਹ ਕਿਹਾ ਸੀਗਾ ਕਿ ਉਹ ਇਹਨਾਂ ਪੰਜਾਬ ਦੇ ਆਗੂਆਂ ਨੂੰ ਜਦੋਂ ਉਹਨਾਂ ਦੇ ਉੱਪਰ ਇਹ ਗੱਲ ਸੀ ਵੀ ਤੁਹਾਡੇ ਬਿਆਨ ਕਰਕੇ ਤੁਹਾਨੂੰ ਮੁੱਢਲੀ ਜਿਹੜੀ ਕਾਂਗਰਸ ਦੀ ਮੈਂਬਰਸ਼ਿਪ ਆ ਉਹ ਤੋਂ ਖਾਰਜ ਕਰ ਦਿੱਤਾ ਗਿਆ, ਤਾਂ ਉਹਨਾਂ ਨੇ ਕਿਹਾ ਸੀ ਮੈਂ ਇਹਨਾਂ ਲਈ ਕੋਈ ਜਵਾਬਦੇਹ ਨਹੀਂ।
ਜੀ।
ਭਾਵ ਇੱਥੋਂ ਤੱਕ ਹੋ ਗਿਆ ਸੀ ਵੀ ਪੰਜਾਬ ਵਾਲੇ ਆਗੂਆਂ ਨੂੰ ਕੁਝ ਨਹੀਂ ਸਮਝਦੇ ਹੈਗੇ। ਸੋ ਉਹਨਾਂ ਦੀ ਜਿਹੜੇ ਹਾਈ ਕਮਾਂਡ ਦੇ ਆਗੂ ਆ, ਉਹਨਾਂ ਦੇ ਨਾਲ ਗੱਲਬਾਤ ਹੈਗੀ। ਸੋ ਉਹ ਪਹੁੰਚੇ ਨੇ ਹੁਣ ਹਾਈ ਕਮਾਂਡ ਕੋਲੇ। ਹੁਣ ਦੇਖਦੇ ਹਾਂ ਹਾਈ ਕਮਾਂਡ ਕੀ ਫੈਸਲਾ ਲੈਂਦੀ ਹੈ ਇਹਦੇ ਉੱਪਰ। ਗੱਲਾਂ ਦੋ ਤਿੰਨ ਸਾਹਮਣੇ ਆ ਰਹੀਆਂ ਨੇ।
ਜੀ, ਮੈਂ ਦੱਸਣਾ ਚਾਹੂੰਗੀ ਤੁਹਾਨੂੰ ਕਿ ਹਾਈ ਕਮਾਨ ਦੇ ਵੱਲੋਂ ਮਨਾ ਕਰ ਦਿੱਤਾ ਗਿਆ। ਸੋਨੀਆ ਗਾਂਧੀ ਵੀ ਨਹੀਂ ਮਿਲੇ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਕੋਈ ਵੀ ਨਹੀਂ ਮਿਲੇ ਸਿੱਧੂ ਜੋੜੇ ਨੂੰ।
ਜੀ।
ਜੀ।
ਹਾਂ, ਸੋ ਬਿਲਕੁਲ ਉਹ ਗਏ ਨੇ ਹੁਣ, ਕਿਉਂਕਿ ਗੱਲ ਪ੍ਰਚਾਰ ਦੇ ਵਿੱਚ ਇਹ ਆ ਰਹੀ ਸੀ ਵੀ ਕੀ ਇਹ ਹਾਈ ਕਮਾਂਡ ਹੀ ਤਾਂ ਨਹੀਂ ਉਹਨਾਂ ਕੋਲੋਂ ਇਹੋ ਜਿਹੀ ਗੱਲ ਕਹਾ ਰਹੀ ਕਿ ਹਾਈ ਕਮਾਂਡ ਨਹੀਂ ਪੰਜਾਬ ਦੇ ਕੁਝ ਆਗੂ ਛਾਂਗਣੇ ਹੋਣ, ਜਿਹਦੇ ਕਰਕੇ ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ।
ਹੂੰ।
ਪਰ ਜਿਸ ਤਰ੍ਹਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਉੱਥੋਂ ਜਵਾਬ ਹੀ ਮਿਲ ਗਿਆ ਗਾ, ਸੋ ਲੱਗਦਾ ਫਿਰ ਉਹ ਖਲਾਰਾ ਹੀ ਪਾ ਰਹੇ ਆ ਕਾਂਗਰਸ ਦੇ ਵਿੱਚ, ਜਿਵੇਂ ਉਹਨਾਂ ਦੀ ਪਹਿਲਾਂ ਆਦਤ ਹੈ। ਪਿਛਲੇ ਸਮੇਂ ਉਹਨਾਂ ਨੇ ਜਿੱਥੇ ਵੀ ਗਏ ਆ ਉੱਥੇ ਖਲਾਰੇ ਹੀ ਪਾਏ ਨੇ। ਗੱਲ ਮਤਲਬ ਨਵਜੋਤ ਸਿੰਘ ਸਿੱਧੂ ਦੇ ਸੁਭਾਅ ਦੀ ਕਰੀਏ ਤਾਂ ਤੁਹਾਡੇ ਯਾਦ ਆਊਗਾ, ਮਤਲਬ ਜਿਹੜਾ ਇੱਕ ਮੈਚ ਵਿੱਚ ਵਿਚਾਲੇ ਛੱਡ ਕੇ ਉਹ ਜਦੋਂ ਇਹ ਇਹਨਾਂ ਦਾ ਕੈਰੀਅਰ ਪੂਰੀ ਪੀਕ ਤੇ ਸੀ ਤਾਂ ਇੰਗਲੈਂਡ ਦੇ ਵਿੱਚੋਂ ਮੈਚ ਜਿਹੜਾ ਵਿਚਾਲੇ ਛੱਡ ਕੇ ਉੱਥੋਂ ਆ ਗਏ ਸੀ, ਇਹ ਭੱਜੇ ਆਏ ਸੀਗੇ।
ਹੂੰ।
ਉਸ ਤੋਂ ਬਾਅਦ ਵੀ ਜੇ ਗੱਲ ਕਰੀਏ ਤਾਂ ਪਿਛਲੇ ਸਮੇਂ ਦੌਰਾਨ ਬੀਜੇਪੀ ਦੇ ਵਿੱਚ ਰਹੇ, ਬੀਜੇਪੀ ਦੇ ਲਈ ਇਹਨਾਂ ਨੇ ਬਹੁਤ ਕੰਮ ਕੀਤਾ।
ਹੂੰ।
ਬੀਜੇਪੀ ਨੇ ਨਵਜੋਤ ਸਿੰਘ ਸਿੱਧੂ ਨੂੰ ਉਸ ਸਮੇਂ ਡਾਕਟਰ ਮਨਮੋਹਨ ਸਿੰਘ ਦੇ ਖਿਲਾਫ ਵਰਤਿਆ, ਕਿਉਂਕਿ ਜੇ ਗੱਲ ਤੁਸੀਂ ਕਰੋ 2014 ਦੀ ਤਾਂ 2014 ਦੇ ਵਿੱਚ ਜਿਹੜਾ ਹੈਗਾ ਬੀਜੇਪੀ ਨੇ ਇੱਕ ਸਟਾਰ ਪ੍ਰਚਾਰਕ ਦੇ ਤੌਰ ਤੇ ਨਵਜੋਤ ਸਿੰਘ ਸਿੱਧੂ ਨੂੰ ਵਰਤਿਆ।
ਹੂੰ।
ਨਵਜੋਤ ਸਿੰਘ ਸਿੱਧੂ ਪੂਰੇ ਭਾਰਤ ਦੇ ਵਿੱਚ ਪ੍ਰਚਾਰ ਕੀਤਾ ਉਦੋਂ ਇਹਨਾਂ ਨੇ ਬੀਜੇਪੀ ਦੇ ਲਈ, ਤੇ ਖਾਸ ਕਰਕੇ ਇਹਨਾਂ ਦਾ ਨਿਸ਼ਾਨਾ ਉਦੋਂ ਡਾਕਟਰ ਮਨਮੋਹਨ ਸਿੰਘ ਹੁੰਦੇ ਸੀ। ਇੱਕ ਸਰਦਾਰ ਦੇ ਖਿਲਾਫ ਸਰਦਾਰ ਨੂੰ ਵਰਤਿਆ ਜੇ ਆਪਾਂ ਕਹਿ ਸਕਦੇ ਹਾਂ ਬੀਜੇਪੀ ਨੇ, ਤੇ ਇਹਨਾਂ ਲਈ ਹੈਲੀਕਾਪਟਰ ਤੱਕ ਦਾ ਮੁਹੱਈਆ ਕੀਤਾ ਹੋਇਆ ਸੀ ਵੀ ਜਦੋਂ ਮਰਜ਼ੀ ਜਿੱਥੇ ਮਰਜ਼ੀ ਜਾਓ, ਜਿਹੜੀ ਮਰਜ਼ੀ ਰੈਲੀ ਨੂੰ ਇਹ ਸੰਬੋਧਨ ਕਰਨ। ਸੋ ਡਾਕਟਰ ਮਨਮੋਹਨ ਸਿੰਘ ਨੂੰ ਇਹ ਮੋਹਨ ਮੋਹਨ ਸਿੰਘ ਦੇ ਨਾਂ ਨਾਲ ਉਦੋਂ ਸੰਬੋਧਨ ਕਰਦੇ ਰਹੇ ਹੈਗੇ।
ਹੂੰ।
ਸੋ ਹੁਣ ਵੀ ਇਹਨਾਂ ਨੂੰ ਕੌਣ ਵਰਤ ਰਿਹਾ? ਜਿਵੇਂ ਕੀ ਹੈ ਬੀਜੇਪੀ ਨੇ ਉਸ ਸਮੇਂ ਆਪਾਂ ਕਹਿ ਸਕਦੇ ਹਾਂ ਕਿ ਡਾਕਟਰ ਮਨਮੋਹਨ ਸਿੰਘ ਦੇ ਖਿਲਾਫ ਵਰਤਿਆ ਸੀ, ਤੇ ਹੁਣ ਸਿੱਧੂ ਜੋੜਾ ਕਿਹਦੇ ਲਈ ਕੰਮ ਕਰ ਰਿਹਾ ਹੈਗਾ ਇਹ ਅਜੇ ਕੋਈ ਪਤਾ ਨਹੀਂ ਹੈ, ਕਿਉਂਕਿ ਬੀਜੇਪੀ ਦੀ ਪਾਲਿਸੀ ਹੈ ਜਿਹੜਾ ਕਾਂਗਰਸ ਮੁਕਤ ਜਿਹੜਾ ਉਹਨਾਂ ਨੇ ਭਾਰਤ ਕਰਨਾ, ਉਹਨਾਂ ਦਾ ਏਜੰਡਾ ਹੈਗਾ। ਸੋ ਪੰਜਾਬ ਦੀ ਕਾਂਗਰਸ ਨੂੰ ਬੜਾ ਵੱਡਾ ਮਤਲਬ ਨੁਕਸਾਨ ਹੋਣ ਵਾਲਾ ਜਿਸ ਤਰ੍ਹਾਂ ਦਾ ਖਿਲਾਰਾ ਪਾ ਗਿਆ, ਤੇ ਇਹਦਾ ਹੁਣ ਪਤਾ ਨਹੀਂ ਮਤਲਬ ਅੰਤ ਕਿੱਥੇ ਜਾ ਕੇ ਹੋਣਾ, ਤੇ ਇਹ ਕਿੱਧਰਲੇ ਪਾਸੇ ਜਾਣਗੇ, ਕਿਹੜੀ ਪਾਰਟੀ ਦੇ ਵਿੱਚ ਜਾਣਾ, ਅਗਲਾ ਇਹਨਾਂ ਦਾ ਨਿਸ਼ਾਨਾ ਕੀ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋਊਗਾ ਜੀ।
ਹੂੰ। ਜੀ ਬਿਲਕੁਲ ਜਗਸੀਰ ਜੀ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਕਿ ਹੁਣ ਕਿਹੜੀ ਪਾਰਟੀ ਦੇ ਵਿੱਚ ਜਾਂਦੇ ਨੇ ਸਿੱਧੂ ਜੋੜਾ, ਆਉਣ ਵਾਲੇ ਦਿਨਾਂ ਦੇ ਵਿੱਚ ਹੀ ਸਾਫ਼ ਹੋ ਸਕਦਾ, ਕਿਉਂਕਿ ਇਹ ਜੋ ਅਚਾਨਕ ਹੀ ਬਿਆਨਬਾਜ਼ੀ ਕੀਤੀ ਗਈ ਹੈ ਇਸਨੇ ਕਾਂਗਰਸ ਦੀ ਕਹਿ ਸਕਦੇ ਹਾਂ ਪੁੱਠੀ ਗਿਣਤੀ ਸ਼ੁਰੂ ਕਰ ਦਿੱਤੀ, ਕਿਉਂਕਿ ਹਰ ਕੋਈ ਲਪੇਟੇ ਦੇ ਵਿੱਚ ਆ ਗਿਆ। ਜਿਨ੍ਹਾਂ ਦੇ ਖਿਲਾਫ ਵੀ ਬਿਆਨਬਾਜ਼ੀਆਂ ਹੋ ਰਹੀਆਂ ਨੇ, ਭਾਵੇਂ ਵੜਿੰਗ ਹੋਵੇ, ਭਾਵੇਂ ਸੁਖਜਿੰਦਰ ਰੰਧਾਵਾ ਹੋਣ, ਭਾਵੇਂ ਮਿੱਠੂ ਮੈਦਾਨ ਹੋਣ, ਹਰ ਕੋਈ ਇਸ ਵੇਲੇ ਲਪੇਟੇ ਦੇ ਵਿੱਚ ਹੈ ਤੇ ਪਲਟਵਾਰ ਵੀ ਸਭ ਦੇ ਵੱਲੋਂ ਕੀਤਾ ਜਾ ਰਿਹਾ ਹੈ।
ਹੁਣ ਚਾਰ ਪੰਜ ਤਾਂ ਇਹਨਾਂ ਨੂੰ ਕਾਨੂੰਨੀ ਨੋਟਿਸ ਹੀ ਮਿਲ ਚੁੱਕੇ ਆ ਨਾ, ਚਾਰ ਪੰਜ ਆਗੂਆਂ ਨੇ ਤਾਂ ਕਾਨੂੰਨੀ ਨੋਟਿਸ ਆ ਜਿਹੜੇ ਨਵਜੋਤ ਕੌਰ ਸਿੱਧੂ ਨੂੰ ਭੇਜ ਚੁੱਕੇ ਨੇਗੇ, ਜਿਨ੍ਹਾਂ ਜਿਨ੍ਹਾਂ ਦੇ ਨਾਮ ਇਹਨਾਂ ਨੇ ਲਏ ਹੈਗੇ।
ਜੀ। ਹੂੰ।
ਸੋ ਜਿੱਥੇ ਮਤਲਬ ਕਾਂਗਰਸ 'ਚ ਖਿਲਾਰਾ, ਉੱਥੇ ਨਵਜੋਤ ਕੌਰ ਸਿੱਧੂ ਨੂੰ ਵੀ ਮਤਲਬ ਇਹਨਾਂ ਸਾਰਿਆਂ ਨੋਟਿਸਾਂ ਦਾ ਜਵਾਬ ਦੇਣਾ ਪੈਣਾ ਗਾ। ਹਾਲਾਂਕਿ ਉਹ ਪਹਿਲਾਂ ਰੱਦ ਕਰ ਗਏ ਆ ਕੁਝ ਨੋਟਿਸਾਂ ਨੂੰ, ਤੇ ਮਾਣਹਾਨੀ ਦੇ ਕੇਸ ਕਰਨ ਤੱਕ ਦੀ ਗੱਲ ਹੈ ਜਿਹੜੀ ਕੀਤੀ ਗਈ ਹੈਗੀ।
ਹੂੰ।
ਹੁਣ ਕਿਵੇਂ ਸਾਬਤ ਕਰਨਗੇ ਕਿ ਜਿਹੜਾ 500 ਕਰੋੜ ਰੁਪਈਆ CM ਦੀ ਕੁਰਸੀ ਲਈ ਮੰਗਿਆ ਗਿਆ ਜਾਂ ਦਿੱਤਾ ਗਿਆ ਜਾ ਗਿਆ, ਇਹ ਗੱਲ ਕਾਫੀ ਔਖੀ ਹੈਗੀ, ਪਰ ਸਿਆਸਤ ਦੇ ਵਿੱਚ ਬਿਆਨਬਾਜ਼ੀ ਮੁੱਖ ਹੁੰਦੀ ਆ।
ਹੂੰ। ਬਿਲਕੁਲ। ਜੀ।
ਹਾਂਜੀ।
ਜੀ, ਇੱਕ ਬਿਆਨ ਕੱਲ ਸਾਹਮਣੇ ਆਇਆ ਸੀ ਨਵਜੋਤ ਕੌਰ ਸਿੱਧੂ ਹੋਰਾਂ ਦਾ, ਉਹ ਕਹਿੰਦੇ ਨੇ ਕਿ ਮੇਰੇ ਕੋਲ ਪ੍ਰੂਫ ਵੀ ਨੇ ਔਰ ਮੈਂ ਅੱਗੇ ਹੋਰ ਬੋਲਾਂਗੀ ਤੇ ਹੋਰ ਪ੍ਰੂਫ ਦਵਾਂਗੀ।
ਹਾਂ, ਦੇਖਦੇ ਆ ਹੁਣ ਜੀ ਕਿੰਨੇ ਕੁ ਪ੍ਰੂਫ ਆ। ਜੇ ਅਦਾਲਤ 'ਤੇ ਚਲਿਆ ਜਾਂਦਾ ਮਾਮਲਾ ਫਿਰ ਤਾਂ ਗੱਲ ਪ੍ਰੂਫਾਂ ਤੇ ਹੀ ਜਾਣੀ ਆ। ਜੇ ਉਹ ਮਾਣਹਾਨੀ ਦਾ ਕੇਸ ਹੈ ਜਿਹੜੇ ਬੰਦੇ ਕਰ ਦਿੰਦੇ ਆ, ਜਿਨ੍ਹਾਂ ਨੇ ਅੱਜ ਨੋਟਿਸ ਭੇਜਦੇ ਆ, ਨੋਟਿਸ ਤੇ ਨੋਟਿਸ ਜਾ ਰਿਹਾ ਹੈਗਾ, ਉਹ ਸਾਰੇ ਜੇ ਕਹਿ ਰਹੇ ਨੇ ਜਿਸ ਨੋਟਿਸ ਦੇ ਆ ਕਿ ਜਾਂ ਉਹਨਾਂ ਦੇ ਨੋਟਿਸ ਦਾ ਜਵਾਬ ਦਿਓ, ਤੇ ਨਹੀਂ ਉਹ ਜਿਹੜਾ ਹੈਗਾ ਇਸ ਮਾਮਲੇ ਨੂੰ ਲੈ ਕੇ ਕੋਰਟ ਦੇ ਵਿੱਚ ਜਾਣਗੇ।
ਬਿਲਕੁਲ।
ਤੇ ਬੀਬੀ ਨੇ ਨੋਟਿਸ ਦਾ ਜਵਾਬ ਦੇਣੋਂ ਤਾਂ ਮਨਾ ਹੀ ਕਰ ਦਿੱਤਾ। ਹੁਣ ਜੋ ਕੋਰਟ ਦੇ ਵਿੱਚ ਜਾਣਗੇ ਫਿਰ ਉੱਥੇ ਸਬੂਤ ਵੀ ਆਉਣਗੇ, ਫਿਰ ਸਾਹਮਣੇ ਆਊ ਸਾਰੀ ਕਹਾਣੀ ਸੱਚ ਕੀ ਆ।
ਬਿਲਕੁਲ।
ਜੇ ਸੱਚਮੁੱਚ ਇਹ ਮਾਮਲਾ ਹੋਰ ਵੱਧਦਾ ਤਾਂ ਪੰਜਾਬ ਦੀ ਕਾਂਗਰਸ ਲਈ ਹੋਰ ਦਿੱਕਤਾਂ ਵੱਧ ਜਾਣਗੀਆਂ, ਕਿਉਂਕਿ ਚੋਣਾਂ ਸਿਰ ਤੇ ਆ। ਜੇ ਹੋਰ ਸਬੂਤ ਕੋਈ ਕੱਢ ਕੇ ਲੈ ਆਈ ਬੀਬੀ ਤਾਂ ਉਹਦਾ ਜਵਾਬ ਦੇਣਾ ਪੰਜਾਬ ਦੇ ਕਾਂਗਰਸੀ ਆਗੂਆਂ ਨੂੰ ਔਖਾ ਹੋ ਜਾਣਾ।
ਸੋ ਕਾਂਗਰਸ ਲਈ ਇਹ ਬੜਾ ਘਾਟੇ ਦਾ ਸੌਦਾ, ਮਤਲਬ ਜਿਵੇਂ ਕਹਿੰਦੇ ਹੁੰਦੇ ਨਾ ਵੀ ਸਿਰ ਮਨਾਉਂਦਿਆਂ ਔਲੇ ਪਏ, ਉਹ ਗੱਲ ਹੋਈ ਵੀ ਆ ਵੀ ਇੱਕ ਪਾਸੇ ਤਾਂ ਹੁਣ ਉਹ 7 ਸੀਟਾਂ ਜਿੱਤ ਕੇ ਸਰਕਾਰ ਬਣਾਉਣ ਦੀਆਂ ਗੱਲਾਂ ਕਰ ਰਹੇ ਸੀ ਤੇ ਦੂਸਰੇ ਪਾਸੇ ਅੰਦਰੋਂ ਹੀ ਮਤਲਬ ਇਸ ਤਰ੍ਹਾਂ ਦੇ ਇਲਜ਼ਾਮ ਆ ਜਿਹੜਾ ਵਿਰੋਧੀ ਪਾਰਟੀਆਂ ਨੂੰ ਕੁਝ ਨਹੀਂ ਕਰਨਾ ਪਿਆ, ਅੰਦਰਲੀ ਲੜਾਈ ਆ ਜਿਹੜੀ ਉਹੀ ਲੈ ਬੈਠੂਗੀ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਜੀ।
ਬਿਲਕੁਲ। ਹੂੰ। ਹੂੰ। ਬਿਲਕੁਲ, ਬਿਲਕੁਲ। ਜੀ, ਬਿਲਕੁਲ ਸਹੀ ਕਹਿ ਰਹੇ ਹੋ ਜਗਸੀਰ ਜੀ ਕਿ ਜਿਹੜੀ ਕਾਂਗਰਸ ਦੀ ਅੰਦਰੂਨੀ ਲੜਾਈ ਹੈ, ਇੱਕ ਵਾਰ ਪਹਿਲਾਂ ਵੀ ਜਦੋਂ ਵਿਧਾਨ ਸਭਾ ਚੋਣਾਂ ਸੀਗੀਆਂ ਉਸ ਦੌਰਾਨ ਵੀ ਇਹ ਥੋੜਾ ਥੋੜਾ ਮੈਟਰ ਉੱਠਣਾ ਸ਼ੁਰੂ ਹੋਇਆ ਸੀ ਜਦੋਂ ਚੰਨੀ ਹੋਰੀ CM ਬਣਦੇ ਨੇ ਕੁਝ ਸਮੇਂ ਲਈ ਚਾਹੇ, ਤਾਂ ਉਦੋਂ ਵੀ ਖਾਮਿਆਜ਼ਾ ਭੁਗਤਣਾ ਪਿਆ ਸੀਗਾ। ਤੇ ਹੁਣ ਵੀ ਹੋ ਸਕਦਾ ਹੈ ਕਿ 2027 ਦੇ ਵਿੱਚ ਦੁਬਾਰਾ ਤੋਂ ਅਜਿਹਾ ਹੋ ਸਕਦਾ ਹੈ। ਤੇ ਜੇਕਰ ਹੁਣ ਆਪਾਂ ਅਕਾਲੀ ਦਲ ਦੀ ਗੱਲ ਕਰੀਏ ਤੇ ਮਜੀਠੀਏ ਦੇ ਬਾਹਰ ਆਉਣ ਦੀਆਂ ਗੱਲਾਂ ਹੋ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਕੌਣ ਮਜੀਠੀਏ ਨੂੰ ਬਾਹਰ ਕਢਵਾ ਸਕਦਾ ਇਸ ਵੇਲੇ?
ਇਹ ਬੜੀ ਵੱਡੀ ਲਲਕਾਰ ਮਾਰੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਕਿ ਮਜੀਠੀਆ ਵੀ ਬਾਹਰ ਆਊਗਾ ਜਲਦੀ। ਸੋ ਹੁਣ ਇਹਦੇ ਬਾਰੇ ਕਹਿ ਨਹੀਂ ਸਕਦੇ ਕਿਉਂਕਿ ਅਕਾਲੀ ਦਲ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ 'ਤੇ ਪਹਿਲਾਂ ਇਸ ਤਰ੍ਹਾਂ ਖੁੱਲ੍ਹ ਕੇ ਕੋਈ ਬਹੁਤੀ ਗੱਲ ਨਹੀਂ ਸੀ ਕੀਤੀ ਗਈ, ਖਾਨਾ ਪੂਰਤੀ ਹੁੰਦੀ ਰਹੀ ਹੈ।
ਬਿਲਕੁਲ।
ਜੇ ਆਪਾਂ ਗੱਲ ਕਰੀਏ ਜਦੋਂ ਤੋਂ ਮਜੀਠੀਆ ਇਸ ਮਾਮਲੇ ਦੇ ਵਿੱਚ ਉਲਝਿਆ ਹੈਗਾ, ਜੇ ਆਪਾਂ ਗੱਲ ਕਰਦੇ ਹਾਂ ਬੀਬੀ ਹਰਸਿਮਰਤ ਕੌਰ ਦੀ, ਤਾਂ ਉਹ ਆਪਣੇ ਇੱਕ ਭੈਣ ਭਰਾ ਦਾ ਰਿਸ਼ਤਾ, ਉਹ ਰੱਖੜੀ ਤੇ ਗਏ ਆ ਜਾਂ ਹੋਰ ਦਿਨਾਂ ਦੇ ਉੱਪਰ ਮਿਲਣ ਦੀ ਗੱਲ ਉਹਨਾਂ ਨੇ ਕੀਤੀ ਹੈ। ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਵੀ ਇੱਕ ਵਾਰ ਖਾਨਾ ਪੂਰਤੀ ਜੀ ਕੀਤੀ ਗਈ ਆ। ਅਕਾਲੀ ਦਲ ਵੱਲੋਂ ਕੋਈ ਉਸ ਤਰ੍ਹਾਂ ਦਾ ਮਜੀਠੀਆ ਦੇ ਇਸ ਗ੍ਰਿਫਤਾਰੀ ਦੇ ਵਿਰੁੱਧ ਕੋਈ ਐਜੀਟੇਸ਼ਨ ਨਹੀਂ ਛੇੜਿਆ ਗਿਆ, ਕੋਈ ਮੋਰਚਾ, ਕੋਈ ਸੰਘਰਸ਼, ਕੋਈ ਤਕੜਾ ਐਕਸ਼ਨ ਆ ਜਿਹੜਾ ਅਜੇ ਤੱਕ ਨਹੀਂ ਕੀਤਾ ਗਿਆ ਸੀਗਾ ਮਜੀਠੀਆ ਦੇ ਹੱਕ ਦੇ ਵਿੱਚ। ਖੈਰ ਹੁਣ ਸੁਖਬੀਰ ਸਿੰਘ ਹੋਣਾ ਨੇ ਬੜਕ ਮਾਰੀ ਆ, ਸ਼ਾਇਦ ਅਕਾਲੀ ਦਲ ਇਸ ਮਾਮਲੇ ਦੇ ਉੱਪਰ ਵੀ ਲੜਾਈ ਲੜਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰੂਗਾ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਤਰਨਤਾਰਨ ਦੀ ਸੀਟਾਂ ਦੇ ਵਿੱਚ ਜਿਹੜਾ ਤਰਨਤਾਰਨ ਵਾਲੀ ਜਿਮਨੀ, ਉਹਦੇ ਵਿੱਚ ਅਕਾਲੀ ਦਲ ਨੂੰ ਦੂਸਰੇ ਨੰਬਰ ਤੇ ਆਉਣ ਦੇ ਨਾਲ ਜਿਹੜਾ ਇੱਕ ਹੁੰਗਾਰਾ ਮਿਲਿਆ ਗਾ, ਤੇ ਉਹ ਤੋਂ ਹੁਣ ਲੱਗਦਾ ਇਹ ਹੈ ਵੀ ਜਿਵੇਂ ਕਾਂਗਰਸ ਆਪਣੇ ਪਹਿਲੇ ਹੀ ਆਪਾਂ ਗੱਲ ਕਰਕੇ ਚੁੱਕੇ ਹਾਂ ਵੀ ਅੰਦਰੂਨੀ ਲੜਾਈ ਦੇ ਵਿੱਚ ਹੀ, ਅੰਦਰੂਨੀ ਕਲੇਸ਼ ਦੇ ਵਿੱਚ ਫਸੀ ਹੋਈ ਹੈ, ਤੇ ਆਹ ਜਿਹੜੀਆਂ ਹੁਣ ਚੋਣਾਂ ਹੋ ਰਹੀਆਂ ਬਲਾਕ ਸੰਮਤੀ ਜਾਂ ਆਪਾਂ ਕਹਿ ਸਕਦੇ ਹਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਇਹਦੇ ਵਿੱਚ ਅਕਾਲੀ ਦਲ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਲੋਕਾਂ ਦਾ?
ਹੂੰ। ਜੀ।
ਜੇ ਵਧੀਆ ਹੁੰਗਾਰਾ ਮਿਲਦਾ, ਉਹਨਾਂ ਦੀ ਆਸ ਤੋਂ ਵੱਧ ਹੁੰਗਾਰਾ ਮਿਲਦਾ, ਕਿਉਂਕਿ ਹਾਸ਼ੀਏ ਤੇ ਗਿਆ ਹੋਇਆ ਅਕਾਲੀ ਦਲ, ਜੇ ਦੁਬਾਰਾ ਸਥਾਪਤੀ ਵੱਲ ਤੁਰਦਾ ਹੈਗਾ, ਉਹਨਾਂ ਲੋਕ ਬਾਂਹ ਫੜਦੇ ਆ ਅਕਾਲੀ ਦਲ ਦੀ, ਉਹਨਾਂ ਨੂੰ ਹਰ ਹਲਕੇ ਦੇ ਵਿੱਚ ਜਿਹੜੀ ਵੋਟ ਹੈ ਉਹ ਜੇ ਜਿੱਤਦੇ ਵੀ ਨਹੀਂ ਤਾਂ ਚੰਗੀ ਪਰਸੈਂਟੇਜ ਦੇ ਵਿੱਚ ਜੇ ਵੋਟ ਆਉਂਦੀ ਆ ਤਾਂ ਫਿਰ ਅਕਾਲੀ ਦਲ ਮਜੀਠੀਏ ਵਾਲੇ ਮਾਮਲੇ ਦੇ ਉੱਪਰ ਵੀ ਜ਼ਰੂਰ ਕੋਈ ਨਾ ਕੋਈ ਐਕਸ਼ਨ ਜਿਹੜਾ ਕਰੂਗਾ, ਜ਼ਰੂਰ ਕੋਈ ਨਾ ਕੋਈ ਮੋਰਚਾ ਲਾਉਣ ਦੀ ਤਿਆਰੀ ਕਰੂਗਾ।
ਹੂੰ। ਬਿਲਕੁਲ। ਹੂੰ।
ਸੁਖਬੀਰ ਸਿੰਘ ਬਾਦਲ ਉਹਨਾਂ ਦੇ ਬਿਆਨਾਂ ਤੋਂ ਹੀ ਸਾਫ਼ ਹੋ ਰਿਹਾ ਜੀ।
ਜੀ ਬਿਲਕੁਲ ਜਗਸੀਰ ਜੀ, ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਹੋਰਾਂ ਦੇ ਵੱਲੋਂ ਜੇਕਰ ਅਜਿਹਾ ਵੱਡਾ ਬਿਆਨ ਦੇ ਦਿੱਤਾ ਗਿਆ ਤਾਂ ਕਿਤੇ ਨਾ ਕਿਤੇ ਵਾਹ ਪੇਸ਼ ਪੂਰੀ ਲੱਗਦੀ ਹੋਊਗੀ। ਤਾਂ ਜੇਕਰ ਅਸੀਂ ਹੁਣ ਅਗਲੇ ਮੁੱਦੇ ਤੇ ਚਰਚਾ ਕਰਦੇ ਹਾਂ, ਇਹ ਮੁੱਦਾ ਬੜੇ ਲੰਮੇ ਸਮੇਂ ਤੋਂ ਚੁੱਕਿਆ ਜਾ ਰਿਹਾ ਸੀਗਾ ਤੇ ਹੁਣ ਜੋ ਬਿਆਨ ਦੇ ਦਿੱਤਾ ਗਿਆ ਜਥੇਦਾਰ ਸਾਹਿਬ ਦੇ ਵੱਲੋਂ, ਗੜਗੱਜ ਹੋਰਾਂ ਦੇ ਵੱਲੋਂ ਕਿ 27 ਦਸੰਬਰ ਨੂੰ ਜੋ ਪ੍ਰਕਾਸ਼ ਪੁਰਬ ਮਨਾਇਆ ਜਾਏਗਾ ਗੁਰੂ ਗੋਬਿੰਦ ਸਿੰਘ ਜੀ ਦਾ, ਸਾਡੇ ਦਸਮ ਗੁਰੂ ਨੇ, ਦਸਮ ਪਿਤਾ, ਤੇ ਕ੍ਰਿਸਮਸ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਅਕਸਰ ਹੀ ਵਿਵਾਦ ਛਿੜਦਾ ਰਹਿੰਦਾ ਸੀ, ਪਰ ਹੁਣ ਜਥੇਦਾਰ ਹੋਰਾਂ ਨੇ ਜੋ ਇਹ ਬਿਆਨ ਦਿੱਤਾ ਹੈ ਤੇ ਸਵਾਲ ਖੜੇ ਹੋ ਰਹੇ ਨੇ ਇਸ ਬਿਆਨ ਤੇ। ਵੀ ਕਿਹਾ ਜਾ ਰਿਹਾ ਹੈ ਕਿ ਈਸਾਈਆਂ ਦੇ ਪੱਖ ਦੇ ਵਿੱਚ ਨੇ।
ਬਿਲਕੁਲ, ਬੜਾ ਗੰਭੀਰ ਮੁੱਦਾ ਜੀ ਜਿਹੜਾ ਤੁਸੀਂ ਛੇੜਿਆ ਖੁਸ਼ਬੂ ਜੀ। ਇਹਦੇ ਤਾਂ ਬੜਾ ਡੂੰਘੀ ਗੱਲ ਕਰਕੇ ਤੁਸੀਂ, ਕਿਉਂਕਿ ਗੱਲ ਇਹ ਹੈ ਕਿ ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਵੀ ਉਸੇ ਦਿਨ ਮਨਾ ਸਕਦੇ ਹਾਂ, ਉਸੇ ਸ਼ਹੀਦੀ ਦਿਹਾੜੇ ਦੇ ਉੱਪਰ। ਅਸੀਂ ਤਾਂ ਗੱਲ ਸ਼ਹੀਦੀ ਹਫ਼ਤੇ ਦੀ ਕਰਦੇ ਹੁੰਦੇ ਹਾਂ ਨਾ, ਕਿਉਂਕਿ ਉਹ ਸ਼ਹੀਦੀ ਹਫ਼ਤਾ ਪੂਰਾ ਜਿਹਦੇ ਵਿੱਚ 25 ਦਸੰਬਰ ਆ ਜਿਹੜਾ ਆ ਜਾਂਦਾ, 25 ਦਸੰਬਰ ਕ੍ਰਿਸਮਸ ਦਾ ਦਿਨ ਹੈ।
ਹਾਂਜੀ। ਹਮ।
ਸੋ ਉਹ ਕਿਹਾ ਜਾਂਦਾ ਵੀ ਕਿਉਂਕਿ ਜਿਸ ਤਰ੍ਹਾਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਗੱਲ ਕਰਦੇ ਹਾਂ ਤੇ ਈਸਾਈ ਆ ਜਿਹੜੇ, ਉਹਨਾਂ ਦਾ ਰਹਿਬਰ ਹੋਇਆ ਯੀਸ਼ੂ ਜੀ, ਉਹਦਾ ਜਿਹੜਾ ਪ੍ਰਕਾਸ਼ ਦਿਹਾੜਾ, ਉਹਦਾ ਜਨਮ ਦਿਨ ਹੈ, ਉਹ 25 ਦਸੰਬਰ ਨੂੰ ਮਨਾਉਂਦੇ ਹੈਗੇ।
ਹਾਂਜੀ। ਹਮ।
ਸੋ ਉਸੇ ਤਰ੍ਹਾਂ ਦੀ ਉਹਨਾਂ ਦੇ ਮਨ 'ਚ ਹੁੰਦਾ ਗਾ, ਜਿਸ ਤਰ੍ਹਾਂ ਦਾ ਮਤਲਬ ਹਰ ਧਰਮ ਦਾ ਹੀ ਹੈ, ਜਿਸ ਤਰ੍ਹਾਂ ਕੋਈ ਰਾਮਨੌਮੀ ਮਨਾਉਂਦਾ, ਕ੍ਰਿਸ਼ਨਾਸ਼ਟਮੀ ਮਨਾਉਂਦੇ ਆ, ਜਾਂ ਅਸੀਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਉਂਦੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਪੁਰਬ ਮਨਾਉਂਦੇ ਆ, ਸੋ ਈਸਾਈਆਂ ਦੇ ਲਈ ਕ੍ਰਿਸਮਸ ਵੀ ਉਸੇ ਤਰ੍ਹਾਂ ਦੀ ਮਹੱਤਤਾ ਰੱਖਦੀ ਹੈ। ਸੋ ਇਹ ਗੱਲ ਪੰਜਾਬ ਦੇ ਵਿੱਚ ਇਹ ਹੁੰਦੀ ਸੀ ਵੀ ਪੰਜਾਬ ਦੇ ਵਿੱਚ ਉਹ ਜਿਹੜੇ ਦਿਨ ਨੇ ਨਾ, 15 ਬਾੜਾ ਮੰਨਿਆ ਜਾਂਦਾ, 15 ਦਿਨਾਂ ਦੀ ਗੱਲ ਆ, ਪਰ ਉਹ 7 ਦਿਨ ਆ ਜਿਹੜੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਲੈ ਕੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਤੱਕ, ਉਹ ਸੋਗਮਈ ਮਨਾਏ ਦਿਨ ਆ ਜਿਹੜੇ ਜਾਂਦਾ ਵੀ ਜਿਹੜੇ ਮਤਲਬ ਪੰਜਾਬ ਦੇ ਵਿੱਚ ਬਹੁਤੇ ਲੋਕ ਮਾਲਵੇ ਦੇ ਇਸ ਖੇਤਰ ਦੇ ਵਿੱਚ ਤਾਂ ਲੋਕ ਮਤਲਬ ਮੰਜਿਆਂ ਤੇ ਜਾਂ ਜਿਹੜੇ ਆਪਾਂ ਕਹਿ ਸਕਦੇ ਹਾਂ ਬੈੱਡ ਦੇ ਉੱਪਰ ਨਹੀਂ ਸੌਂਦੇ, ਭੁੰਜੇ ਸੌਂਦੇ ਆ ਉਹਨਾਂ ਦਿਨਾਂ ਦੇ ਵਿੱਚ, ਇੰਨੇ ਸੋਗਮਈ ਦਿਨ ਉਹ ਮਨਾਏ ਜਾਂਦੇ ਹੈਗੇ।
ਬਿਲ
ਹੁਣ ਜੇ ਉਸੇ ਦਿਨ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਸਕਦਾ, ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਸਕਦਾ, ਕਿਉਂਕਿ ਜਨਮ ਦਿਹਾੜਾ ਤਾਂ ਮਨਾਵਾਂਗੇ ਫਿਰ ਤਾਂ ਖੁਸ਼ੀ ਦਾ ਦਿਨ ਆ ਉਹ, ਤੇ ਅਸੀਂ ਖੁਸ਼ੀ ਮਨਾਵਾਂਗੇ ਪ੍ਰਕਾਸ਼ ਪੁਰਬ ਦੀ, ਤੇ ਫਿਰ ਅਸੀਂ ਈਸਾਈਆਂ ਨੂੰ ਕਿਹੜੇ ਮੂੰਹ ਨਾਲ ਕਹਾਂਗੇ ਵੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਕ੍ਰਿਸਮਸ ਦੀਆਂ ਖੁਸ਼ੀਆਂ ਨਾ ਮਨਾਓ।
ਹਮ।
ਉਹ ਕਹਿਣਗੇ ਨਹੀਂ ਵੀ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਦਾ ਮਤਲਬ ਪ੍ਰਕਾਸ਼ ਪੁਰਬ 27 ਨੂੰ ਹੀ ਮਨਾ ਸਕਦੇ ਹੋ, ਜਿੱਦਣ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ ਉਦੋਂ ਹੀ ਮਨਾ ਸਕਦੇ ਹੋ, ਤੇ ਫਿਰ ਅਸੀਂ 25 ਦਸੰਬਰ ਨਹੀਂ ਆਪਣੇ ਰਹਿਬਰ ਦੀਆਂ ਖੁਸ਼ੀਆਂ ਮਨਾ ਸਕਦੇ।
ਬਿਲਕੁਲ। ਹਮ।
ਸੋ ਜਿਹੜੀ ਗੱਲ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਸੀਗੀ, ਉਹ ਮੈਨੂੰ ਲੱਗਦਾ ਵੀ ਜਥੇਦਾਰ ਸਾਹਿਬ ਉਹਨਾਂ ਨੇ ਹੋਰ ਉਲਝਾ ਦਿੱਤੀ ਆ ਉਹ ਗੱਲ।
ਬਿਲਕੁਲ।
ਉਹ ਮਤਲਬ ਕਿਹਾ ਤਾਂ ਇਹ ਸੀ ਜਾ ਰਿਹਾ ਸੀ ਵੀ ਦੁਬਿਧਾ ਦੂਰ ਕੀਤੀ। ਕੱਲ੍ਹ ਮੈਂ ਪੜ੍ਹ ਰਿਹਾ ਸੀ ਬਹੁਤ ਸਾਰੇ ਅਖਬਾਰਾਂ ਦੇ ਵਿੱਚ ਜਿਹੜੇ ਬਿਆਨ ਆਏ ਸੀਗੇ ਵੀ ਜਥੇਦਾਰ ਦੇ ਬਿਆਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਅਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਸੰਬੰਧੀ ਜਿਹੜੀ ਦੁਬਿਧਾ ਸੀ ਉਹ ਦੂਰ ਕਰ ਦਿੱਤੀ ਹੈ, ਪਰ ਉਹ ਦੂਰ ਨਹੀਂ ਕਰਤੀ, ਮੈਨੂੰ ਤਾਂ ਲੱਗਦਾ ਵੀ ਉਹ ਹੋਰ ਵਧਾ ਦਿੱਤੀ ਹੈ।
ਹਮ।
ਹੁਣ ਕੌਮ ਉਸ ਦਿਨ ਖੁਸ਼ੀ ਮਨਾਊ ਜਾਂ ਉਸ ਦਿਨ ਬਰਾਗ ਦੇ ਵਿੱਚ ਬੈਠੂਗੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ?
ਹਮ। ਹਮ।
ਚਲੋ ਅਸੀਂ ਸੋਗ, ਵੈਸੇ ਤਾਂ ਅਸੀਂ ਸੋਗਮਈ ਮੰਨਦੇ ਹੈਗੇ, ਕਿਉਂਕਿ ਉਸ ਨੂੰ ਜਿਹੜਾ ਹੈਗਾ ਸ਼ਹੀਦੀ ਜੋੜ ਮੇਲ ਆ ਨਾ ਜਿਹੜਾ, ਅੱਜ ਤਾਂ ਉਹਨੂੰ ਜੋੜ ਮੇਲਾ ਕਹਿ ਦਿੰਦੇ ਆ ਲੋਕ, ਮਤਲਬ ਸਰਹੰਦ ਦਾ ਜਾਂ ਚਮਕੌਰ ਸਾਹਿਬ ਦਾ ਸ਼ਹੀਦੀ ਜੋੜ ਮੇਲ ਕਹਿ ਦਿੰਦੇ ਨੇ। ਪਰ ਪਿਛਲੇ ਸਮੇਂ ਦੌਰਾਨ ਮੈਂ ਆਪਣੇ ਬਚਪਨ ਦੇ ਵਿੱਚ ਦਾ ਨਾਂ ਸੁਣਦਾ ਹੁੰਦਾ ਸੀ, ਸ਼ੋਕ ਸਭਾ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ ਵੀ ਸਰਹੰਦ ਸਾਹਿਬਜ਼ਾਦਿਆਂ ਦੀ ਸਭਾ ਤੇ ਚੱਲੇ ਆ, ਮਤਲਬ ਸ਼ੋਕ ਸਭਾ ਦਾ ਗੱਲ ਸੀ, ਉਹਨੂੰ ਮੇਲਾ ਨਹੀਂ ਸੀ ਕਿਹਾ ਜਾਂਦਾ ਹੈਗਾ ਪਿਛਲੇ ਸਮੇਂ ਦੌਰਾਨ।
ਹੂੰ। ਹੂੰ।
ਤੇ ਮੇਲਾ ਸ਼ਬਦ ਤਾਂ ਹੁਣ ਜੁੜ ਗਿਆ, ਜੋੜ ਮੇਲ ਹੁਣ ਕਹਿਣ ਲੱਗ ਗਏ ਸੀ। ਪਿਛਲੇ ਅੱਜ ਤੋਂ ਜੇ ਆਪਾਂ ਕਰੀਏ ਨਾ 35-40 ਸਾਲ ਪਹਿਲਾਂ ਤਾਂ ਲੋਕ ਇਹ ਕਹਿੰਦੇ ਹੁੰਦੇ ਸੀ ਸਰਹੰਦ ਸਭਾ ਤੇ ਚੱਲੇ ਆ, ਸਭਾ ਦਾ ਨਾਂ ਹੁੰਦਾ ਸੀ ਉਹਨੂੰ, ਇੱਕ ਤਰ੍ਹਾਂ ਨਾਲ ਸ਼ੋਕ ਸਭਾ ਦੇ ਤੌਰ ਤੇ ਜਾਣਿਆ ਜਾਂਦਾ ਸੀਗਾ।
ਹੂੰ।
ਤੇ ਪਰ ਹੁਣ ਮਤਲਬ ਕਿੱਦਾਂ ਦੀ ਇਹ ਗੱਲ ਹੋਊ ਵੀ ਉਹ ਉਸ ਦਿਨ ਲੋਕ ਬੈਰਾਗਮਈ ਸ਼ੋਕ ਸਭਾ ਕਰਨਗੇ ਜਾਂ ਫਿਰ ਗੁਰੂ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਮਨਾਉਣਗੇ, ਸੋ ਇਹ ਪਤਾ ਨਹੀਂ ਕਿੱਥੋਂ ਆ ਰਹੇ ਆ ਫੈਸਲੇ।
ਜੀ।
ਪਰ ਕਮਾਲ ਦੀ ਗੱਲ ਇਹ ਹੈ ਵੀ ਉਹ ਹੁਣ ਇਹ ਵੀ ਨਾਲ ਬਿਆਨ ਦੇ ਕੇ ਜਥੇਦਾਰ ਅੱਗੇ ਪਿੱਛੇ ਕਰ ਸਕਦੀ ਹੈ ਸੰਗਤ, ਕਿਉਂਕਿ ਪ੍ਰਕਾਸ਼ ਪੁਰਬ ਦੇ ਜਿਹੜੇ ਦਿਨ ਨੇਗੇ ਇਹ ਅਕਸਰ ਅੱਗੇ ਪਿੱਛੇ ਮਨਾਏ ਜਾ ਸਕਦੇ ਆ।
ਹੂੰ।
ਫਿਰ ਜੇ ਅੱਗੇ ਪਿੱਛੇ ਮਨਾਏ ਜਾ ਸਕਦੇ ਆ, ਫਿਰ 23 ਪੋਹ ਦਾ ਦਿਨ ਜਿਹੜਾ ਮੂਲ ਨਾਨਕਸ਼ਾਹੀ ਕੈਲੰਡਰ ਦੇ ਵਿੱਚ 5 ਜਨਵਰੀ ਹਰ ਸਾਲ, ਉਹ ਕਿਉਂ ਨਹੀਂ ਪੱਕਾ ਕਰ ਦਿੱਤਾ ਜਾਂਦਾ? ਉਸੇ ਦਿਨ ਹੀ ਕਹਿਣ ਦੇ। ਜੇ ਅੱਗੇ ਪਿੱਛੇ ਮਨਾਉਣ ਦੀ ਵੀ ਕਹਿ ਰਹੇ ਆ, ਫਿਰ ਇਹ ਕਿਉਂ ਨਹੀਂ ਕਿਹਾ ਕਿ ਭਾਈ ਤੁਸੀਂ 5 ਜਨਵਰੀ ਨੂੰ ਹੀ ਮਨਾ ਲਓ?
ਹੂੰ।
ਤੋ ਇੱਕ ਵਾਰ ਤਾਂ ਪਿਛਲੀ ਵਾਰ ਤਾਂ 5 ਜਨਵਰੀ ਨੂੰ ਆ ਗਿਆ ਕੁਦਰਤੀ, ਮਤਲਬ ਇਹਨਾਂ ਦਾ ਜਿਹੜਾ ਦੂਸਰਾ ਕੈਲੰਡਰ ਉਹਦੇ ਹਿਸਾਬ ਨਾਲ, ਫੇਰ ਵੀ ਨਹੀਂ ਕਹਿ ਸਕੇ, ਮਤਲਬ ਫੇਰ ਵੀ ਉਹ 5 ਜਨਵਰੀ ਦੀ ਇੱਧਰ ਉੱਧਰ ਕਰਨ ਦੀ ਕੋਸ਼ਿਸ਼ ਕੀਤੀ ਗਈ।
ਬਿਲਕੁਲ।
ਪਤਾ ਨਹੀਂ 5 ਜਨਵਰੀ ਤੋਂ ਕੀ ਡਰ ਲੱਗਦਾ ਗਾ। ਪੱਕਾ ਦਿਨ ਕਿਉਂ ਨਹੀਂ ਫਿਕਸ ਹੋਣ ਦਿੰਦੇ ਹੈਗੇ ਸਾਡੇ ਮਤਲਬ ਜਿਹੜੇ ਕੌਮ ਦੇ ਜਥੇਦਾਰ ਆ, ਇਹ ਸਮਝੋ ਬਾਹਰ ਹੈ ਜੀ ਕਹਾਣੀ।
ਹੂੰ। ਜੀ।
ਪਤਾ ਨਹੀਂ ਕਿਉਂ ਕਿਹੜਾ ਇੱਕ ਪਾਸੇ ਤਾਂ ਹੁਣ ਕਮਾਲ ਹੈ ਵੀ ਮੈਂ ਕਿਸੇ ਦਾ ਕਹਿ ਰਹੇ ਆ ਵੀ ਸਾਡੇ ਤੇ ਆਰਐਸਐਸ ਦਾ ਦਬਾਅ ਹੋ ਰਿਹਾ, ਆਰਐਸਐਸ ਘੁਸਪੈਠ ਕਰ ਰਹੀ ਹੈ, ਤੇ ਦੂਸਰੇ ਪਾਸੇ ਮਤਲਬ ਉਹੀ ਗੱਲਾਂ ਕਰ ਰਹੇ ਜਿਹੜੀਆਂ ਆਰਐਸਐਸ ਨੂੰ ਮਨਜ਼ੂਰ ਨੇਗੀਆਂ, ਜਿਹੜੀਆਂ ਆਰਐਸਐਸ ਨੂੰ ਨਹੀਂ ਭਾਉਂਦੀਆਂ, ਉਸ ਗੱਲ ਤੋਂ ਕੰਨੀ ਕਿਉਂ ਕਤਰਾਉਂਦੇ ਆ, ਇਹ ਨਹੀਂ ਸਮਝ ਆਈ।
ਔਰ ਜੀ। ਹੂੰ। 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 ਹੂੰ।
ਕਿਉਂਕਿ 5 ਜਨਵਰੀ ਹੈ ਜਿਹੜੀ, ਉਹਦਾ ਜਿਹੜਾ ਵਿਰੋਧ ਹੋਇਆ ਉਹ ਕਿੱਥੋਂ ਹੋਇਆ ਸਾਰਿਆਂ ਨੂੰ ਪਤਾ ਹੈ। ਜਿਹੜਾ ਪੱਕਾ ਦਿਨ ਰੱਖਿਆ ਗਿਆ ਕਿੰਨੇ ਸਾਲ ਮਨਾਉਂਦੇ ਰਹੇ, ਕਿਉਂਕਿ ਉਹ ਵੀ ਤੇ ਅਕਾਲ ਤਖਤ ਸਾਹਿਬ ਦੇ ਉੱਪਰ ਹੀ ਜਿਹੜਾ ਮੂਲ ਨਾਨਕਸ਼ਾਹੀ ਕੈਲੰਡਰ ਸੀ ਉਹ ਵੀ ਅਕਾਲ ਤਖਤ ਸਾਹਿਬ ਦੇ ਪ੍ਰਵਾਨ ਹੋਇਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬੀਬੀ ਜਗੀਰ ਕੌਰ ਦੇ ਸਮੇਂ ਹੋਇਆ ਔਰ ਉਹ ਲਗਾਤਾਰ ਉਹ ਦਿਨਾਂ ਦੇ ਉੱਪਰ ਚੱਲਦੇ ਰਹੇ।
ਹੂੰ। ਜੀ।
ਪਰ ਉਹ ਫੇਰ 4 ਸਾਲ ਬਾਅਦ ਜਾ ਕੇ ਉਹਦੇ ਵਿੱਚ ਜਿਹੜਾ ਫੇਰ ਬਦਲ ਕਰਦੇ ਨੇ ਇਹ, ਉਹਦੇ ਮਗਰ ਕੌਣ ਸੀਗਾ ਸਭ ਨੂੰ ਪਤਾ ਵੀ ਉਹ ਗੱਲ ਕਿੱਥੋਂ ਚੱਲੀ ਹੈ। ਉਹੀ ਡੇਰਾਵਾਦ ਜਿਹੜੇ ਅੱਜ ਬਹੁਤੇ ਬੀਜੇਪੀ ਨਾਲ ਖੜੇ ਦਿਖਾਈ ਦੇ ਰਹੇ ਨੇ, ਜਿਹੜੇ ਮਤਲਬ ਮੈਂ ਕਹੂੰਗਾ ਜਿਹੜੇ ਦਮਦਮੀ ਟਕਸਾਲ ਵਾਲੇ ਬਾਬਾ ਧੁੰਮਾ ਜੀ ਹੋਣੀ ਹੈ, ਉਹ ਜਿਹੜੇ ਅੱਜ ਮਹਾਰਾਸ਼ਟਰ ਦੇ ਵਿੱਚ ਜਾ ਕੇ ਬੀਜੇਪੀ ਲਈ ਪ੍ਰਚਾਰ ਕਰ ਰਹੇ ਨੇ, ਉਹ ਉਹੀ ਲੋਕ ਕਹਿੰਦੇ ਸੀਗੇ ਨਾ ਵੀ ਇਹਨੂੰ ਮਤਲਬ ਉਸ ਤਰ੍ਹਾਂ 5 ਜਨਵਰੀ ਵਾਲਾ ਨਹੀਂ, ਸਾਨੂੰ ਨਵਾਂ ਕੈਲੰਡਰ ਚਾਹੀਦਾ, ਉਹੀ ਚਾਹੀਦਾ, ਪੁਰਾਣਾ ਕੈਲੰਡਰ ਹੀ ਚਾਹੀਦਾ ਸਾਨੂੰ, ਇਹ ਨਵਾਂ ਕੈਲੰਡਰ ਨਹੀਂ ਚਾਹੀਦਾ। ਫਿਰ ਅੱਜ ਉਹਨਾਂ ਦੀਆਂ ਗੱਲਾਂ ਉਹਨਾਂ ਦੇ ਦਬਾਅ ਥੱਲੇ ਕਿਉਂ ਹੈ? ਕਿ ਮਤਲਬ ਜਥੇਦਾਰ ਆਪਣੀ ਜਥੇਦਾਰੀ ਪੱਕੀ ਕਰ ਰਹੇ ਆ, ਕਿਉਂਕਿ ਉਹ ਕਾਰਜਕਾਰੀ ਹੈ, ਉਹਨਾਂ ਨੂੰ ਇਹ ਲੱਗਦਾ ਵੀ ਉਹਨਾਂ ਨੂੰ ਪੱਕਾ ਜਥੇਦਾਰ ਲਾ ਦਿੱਤਾ ਜਾਵੇ, ਇਸ ਕਰਕੇ ਮੰਨ ਰਹੇ ਆ। ਸਮਝ ਨਹੀਂ ਆ ਰਹੀ ਸਾਡੇ ਉਹ ਜਥੇਦਾਰ ਦੀ, ਜਿਹੜਾ ਕਿ ਖੁਦ ਸਾਰੀ ਉਮਰ ਤੱਕ ਗੁਰਮਤਿ ਦਾ ਪ੍ਰਚਾਰ ਕਰਦਾ ਰਿਹਾ, ਉਹ ਹੁਣ ਜਦੋਂ ਉਸ ਪਦਵੀ ਤੇ ਚਲਿਆ ਗਿਆ ਤੇ ਉੱਥੇ ਜਾ ਕੇ ਸਾਰਾ ਕੁਝ ਭੁੱਲ ਭੁਲਾ ਕੇ ਉਹੀ ਕੁਝ ਕਰਨ ਲੱਗ ਗਿਆ ਜਿਹੜੀਆਂ ਤਾਕਤਾਂ ਦੇ ਖਿਲਾਫ ਉਹ ਸਾਰੀ ਉਮਰ ਬੋਲਦਾ ਰਿਹਾ, ਅੱਜ ਉਹਨਾਂ ਦੀ ਬੋਲੀ ਬੋਲ ਰਿਹਾ।
ਹੂੰ
ਸਮਝੋਂ ਬਾਹਰ ਆ ਵੀ ਇਹ ਕੀ ਕਹਾਣੀ ਹੈ ਜੀ।
ਹੂੰ। ਜੀ ਬਿਲਕੁਲ ਜਗਸੀਰ ਜੀ, ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਬਹੁਤ ਦਰੁਸਤ ਨੇ ਕਿ ਕਿਸ ਤਰੀਕੇ ਦੇ ਨਾਲ ਕੈਲੰਡਰ ਜੋ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਦੇ ਨਾਲ ਤਰੀਕਾਂ ਬਦਲਣ ਦੀ ਜੋ ਗੱਲ ਹੋ ਰਹੀ ਹੈ, ਲੰਮੇ ਸਮੇਂ ਤੋਂ ਇਹ ਵਿਵਾਦ ਚੱਲਦਾ ਆ ਰਿਹਾ ਹੈ ਤੇ ਹੁਣ ਜਿਹੜਾ ਇਹ ਬਿਆਨ ਦੇ ਦਿੱਤਾ ਹੈ ਗੜਗੱਜ ਹੋਰਾਂ ਨੇ, ਤੇ ਇਹਨੇ ਇੱਕ ਹੋਰ ਦੁਵਿਧਾ ਖੜੀ ਕਰ ਦਿੱਤੀ ਹੈ ਤੇ ਹੁਣ ਦੇਖਣਾ ਹੋਏਗਾ ਕਿ ਇਸ ਤੇ ਅੱਗੇ ਕੀ ਆਵਾਜ਼ ਚੁੱਕੀ ਜਾਂਦੀ ਹੈ। ਜਿਹੜੇ ਦਰਸ਼ਕ ਸਾਡੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਤੁਸੀਂ ਵੀ ਇਸ ਮੁੱਦੇ ਤੇ ਆਪਣੀ ਰਾਏ ਦੇ ਸਕਦੇ ਹੋ। ਤਾਂ ਜੇਕਰ ਜਗਸੀਰ ਜੀ, ਆਪਾਂ ਅਖੀਰ ਇੱਕ ਮੁੱਦੇ ਦੀ ਮੈਂ ਗੱਲ ਜ਼ਰੂਰ ਕਰਨਾ ਚਾਹੂੰਗੀ ਜੋ ਬਹੁਤ ਜ਼ਿਆਦਾ ਚਰਚਿਤ ਇਸ ਵੇਲੇ ਪੰਜਾਬ ਦੇ ਵਿੱਚ ਹੈ, ਜਿਹੜੀ ਪੰਜਾਬ ਪੁਲਿਸ ਦੀ ਇੱਕ ਆਡੀਓ ਦੀ ਗੱਲ ਹੋਈ ਹੈ ਜੋ ਸੁਖਬੀਰ ਬਾਦਲ ਹੋਰਾਂ ਨੇ ਉਸ ਤੇ ਆਵਾਜ਼ ਚੁੱਕੀ ਸੀਗੀ, ਤਾਂ ਉਹ ਆਡੀਓ ਵਾਲਾ ਮਸਲਾ ਇੰਨਾ ਕੁ ਜ਼ਿਆਦਾ ਵੱਧ ਗਿਆ ਕਿ ਪੁਲਿਸ ਦੇ ਵੱਲੋਂ ਇਹ ਕਿਹਾ ਗਿਆ ਕਿ AI ਦੇ ਨਾਲ ਇਹ ਬਣਾਈ ਗਈ ਹੈ। ਤਾਂ ਸਿੱਧੇ ਤੌਰ ਤੇ ਨਿਸ਼ਾਨੇ ਜੋ ਨੇ ਅਕਾਲੀ ਦਲ ਵੱਲ ਹੋ ਗਏ ਜਦੋਂ AI ਦੀ ਗੱਲ ਹੋਈ। ਤਾਂ ਹੁਣ ਇਸ ਮਾਮਲੇ ਤੋਂ ਬਾਅਦ ਅੱਜ SSP Patiala ਨੂੰ ਲੰਬੀ ਛੁੱਟੀ ਤੇ ਭੇਜ ਦਿੱਤਾ ਗਿਆ। ਇਹ ਲੰਬੀ ਛੁੱਟੀ ਤੇ ਭੇਜਣਾ ਉਹਨਾਂ ਦਾ ਇਨਾਮ ਹੈ ਜਾਂ ਉਹਨਾਂ ਦੀ ਸਜ਼ਾ ਹੈ? ਕੀ ਇਸ ਤੇ ਤੁਸੀਂ ਰਾਏ ਰੱਖਦੇ ਹੋ?
ਨਹੀਂ, ਜੇ ਤਾਂ ਹੁਣ ਮਤਲਬ AI ਨਾਲ ਹੀ ਬਣੀ ਹੋਈ ਆ, ਫਿਰ ਉਹਨਾਂ ਨੂੰ ਛੁੱਟੀ ਤੇ ਭੇਜਣ ਦਾ ਕੀ ਸੀਗਾ? ਜਿਹੜੀ ਗੱਲ ਉਹ ਕਹਿ ਰਹੇ ਆ, ਫਿਰ ਤਾਂ ਕਾਰਵਾਈ ਕਰੋ, ਜਿਹੜੇ ਲੋਕਾਂ ਨੇ ਬਣਾਈ ਹੈ ਉਹਨਾਂ ਨੂੰ ਮਤਲਬ ਇਸ ਗੱਲ ਦੀ ਸਜ਼ਾ ਮਿਲਣੀ ਚਾਹੀਦੀ ਹੈਗੀ।
ਹੂੰ
ਫਿਰ ਜੇ ਮਤਲਬ ਉਹਨਾਂ ਨੂੰ ਲੰਮੀ ਛੁੱਟੀ ਤੇ ਭੇਜ ਰਹੇ ਆ, ਫਿਰ ਕੋਈ ਨਾ ਕੋਈ ਇਹਦੇ ਵਿੱਚ ਘਾਲਾ ਮਾਲਾ ਜ਼ਰੂਰ ਹੈ, ਕਿਉਂਕਿ ਉਹਨਾਂ ਨੂੰ ਲੰਮੀ ਛੁੱਟੀ ਤੇ ਭੇਜਣ ਦਾ ਕੀ ਕਾਰਨ ਬਣਦਾ?
ਹੂੰ
ਹੁਣ ਤੁਸੀਂ ਕਹਿੰਦੇ ਹੋ ਵੀ ਉਹਨਾਂ ਨੂੰ ਸਜ਼ਾ ਦਿੱਤੀ ਹੈ ਜਾਂ ਨਹੀਂ ਹੈ, ਬਾਕੀ ਤਾਂ ਫਿਰ ਇਹੀ ਲੱਗਦਾ ਵੀ ਉਹਨਾਂ ਤੋਂ ਜਿਹੜਾ ਕੰਮ ਸੌਂਪਿਆ ਸੀ ਉਹ ਕਰਾ ਲਿਆ, ਹੁਣ ਉਹਨੂੰ ਕਹਿੰਦੇ ਵੀ ਤੁਸੀਂ ਚਲੋ ਕੋਈ ਨਾ, ਵੋਟਾਂ ਵਾਟਾਂ ਤਾਂ ਪਈ ਜਾਣਗੀਆਂ, ਹੁਣ ਤੁਸੀਂ ਆਪਦਾ ਕੰਮ ਨਿਬੇੜ ਚੱਲੇ ਹੋ ਤੇ ਹੁਣ ਤੁਸੀਂ ਜਾਓ ਆਰਾਮ ਕਰੋ।
ਹੂੰ
ਸਗੋਂ ਉਹਨਾਂ ਨੂੰ ਇੱਧਰੋਂ ਭੇਜ ਦਿੱਤਾ, ਉਸ ਤੋਂ ਬਾਅਦ ਜਿੱਦਾਂ ਮਤਲਬ ਚੋਣ ਜਿਹੜਾ ਜਾਬਤਾ ਖਤਮ ਹੋ ਜਾਣਾ, ਉਹਦੇ SSP ਸਾਹਿਬ ਫੇਰ ਹਾਜ਼ਰ ਹੋ ਜਾਣਗੇ।
ਹੂੰ
ਤੇ ਇਹ ਲੱਗਦਾ ਇਸੇ ਤਰ੍ਹਾਂ ਹੀ ਆ ਕੁਝ ਕਿ ਇਹਨਾਂ ਗੱਲਾਂ ਦੇ ਨਾਲ ਸਿਰਫ ਤੇ ਸਿਰਫ ਮੈਨੂੰ ਲੱਗਦਾ ਵੀ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਂਦੀ ਹੈ, ਸਰਕਾਰਾਂ ਕੋਈ ਵੀ ਹੋਣ ਚਾਹੇ।
ਜੀ।
ਕਿਉਂਕਿ ਮੈਂ ਨਾ ਹੁਣ ਪਿਛਲੇ ਦਿਨਾਂ ਦੇ ਵਿੱਚ ਵੀ ਦੇਖ ਰਿਹਾ ਸੀਗਾ, ਜਿਹੜੀ ਗੱਲ ਚੱਲਦੀ ਹੈ ਵੀ ਉੱਥੋਂ ਕਾਗਜ਼ ਖੋਹ ਲਏ ਗਏ ਹੈ ਨਾ ਜੀ, ਉੱਥੋਂ ਉਹਨਾਂ ਦਾ ਧੱਕੇਸ਼ਾਹੀ ਕੀਤੀ ਗਈ ਹੈ, ਉਹਨਾਂ ਦੇ ਕਾਗਜ਼ ਫਾੜ ਦਿੱਤੇ ਗਏ ਆ, ਉਹਨਾਂ ਦੀਆਂ ਫਾਈਲਾਂ ਲੈ ਕੇ ਭੱਜ ਗਏ ਆ। ਮੈਂ ਉਹਦੇ ਉੱਪਰ ਪਿਛਲੇ ਦਿਨਾਂ ਤੋਂ ਦੇਖ ਰਿਹਾ ਸੀ ਪੂਰਾ ਆਪਦਾ ਮਤਲਬ ਜਾਂਚ ਪੜਤਾਲ ਉਹਦੀ ਕੀਤੀ ਵੀ ਕਿਉਂ ਹੁੰਦਾ ਗਾ।
ਖੁਸ਼ਬੂ, ਇਹ ਸੱਚ ਹੈ, ਉਹਨਾਂ ਹਲਕਿਆਂ 'ਚ ਹੀ ਹੋਇਆ ਜਿੱਥੇ ਪਹਿਲਾਂ ਇਹ ਕੁਝ ਹੁੰਦਾ ਰਿਹਾ। ਮਤਲਬ ਜਿੱਥੇ ਮਤਲਬ ਜਿਹੜੀ ਜਿਨ੍ਹਾਂ ਦੀਆਂ ਫਾਈਲਾਂ ਪਾਟੀਆਂ ਨੇ ਪਹਿਲਾਂ, ਉਹਨਾਂ ਨੇ ਵੀ ਫਾਈਲਾਂ ਪਾੜੀਆਂ ਹੋਈਆਂ ਨੇ ਉਹਨਾਂ ਹਲਕਿਆਂ ਦੇ ਵਿੱਚ। ਇਹ ਉਹੀ ਹਲਕੇ ਨੇ ਜਿੱਥੇ ਮਤਲਬ ਇਹ ਜਿਹੀ ਰੀਤ ਪਹਿਲਾਂ ਤੋਂ ਚੱਲਦੀ ਆ ਰਹੀ ਹੈ। ਜਿਹੜੇ ਹਲਕਿਆਂ ਦੇ ਵਿੱਚ ਅਮਨ ਅਮਾਨ ਨਾਲ ਵੋਟਾਂ ਪੈਂਦੀਆਂ, ਉੱਥੇ ਕਿਤੇ ਕੁਝ ਨਹੀਂ ਹੋਇਆ ਹੈਗਾ। ਮੈਂ ਆਪਣਾ ਬਰਨਾਲੇ ਜ਼ਿਲ੍ਹੇ ਦੀ ਗੱਲ ਕਰਦਾ, ਸਾਡੇ ਮਤਲਬ ਇੱਥੇ 3-4 ਵਿਧਾਨ ਸਭਾ ਹਲਕੇ ਨੇ, ਕਿਸੇ ਮੈਂ ਤਾਂ ਸੁਣਿਆ ਨਹੀਂ ਹੈ ਵੀ ਕਿਸੇ ਨੂੰ ਨਾ ਰੋਕਿਆ, ਨਾ ਕਿਸੇ ਦੀ ਫਾਈਲ ਪਾੜੀ ਹੈ, ਨਾ ਹੀ ਕਿਤੇ ਕੋਈ ਰੌਲਾ ਪਿਆ, ਕਿਉਂਕਿ ਇੱਥੇ ਨਾ ਹੀ ਪਹਿਲਾਂ ਵੀ ਨਹੀਂ ਪਿਆ। ਮਤਲਬ ਨਾ ਇੱਥੇ ਅਕਾਲੀ ਦਲ ਦੇ ਰਾਜ 'ਚ ਕਿਸੇ ਦੀ ਫਾਈਲ ਪਾੜੀ ਗਈ ਸੀ, ਨਾ ਇੱਥੇ ਕਾਂਗਰਸ ਦੇ ਰਾਜ 'ਚ ਕਿਸੇ ਦੀ ਫਾਈਲ ਪਾੜੀ ਗਈ ਸੀ ਤੇ ਨਾ ਹੁਣ ਪਾੜੀ ਗਈ ਹੈ। ਮਤਲਬ ਉਹ ਉਹੀ ਹਲਕੇ ਨੇ। ਤੁਸੀਂ ਉਹਨਾਂ ਹਲਕਿਆਂ ਨੂੰ ਦਾ ਚੱਕ ਕੇ ਦੇਖੋ, ਪਿਛਲੀਆਂ ਜਿਹੜੀਆਂ ਚੋਣਾਂ ਉਹ ਕੱਢ ਕੇ ਦੇਖੋ, ਉੱਥੇ ਇਹੀ ਕੁਝ ਹੋਇਆ ਵਾ ਪਹਿਲਾਂ ਵੀ। ਉੱਥੇ ਮਤਲਬ ਚਾਹੇ ਉਹ ਕਾਂਗਰਸ ਦੀ ਸਰਕਾਰ ਸੀ ਉਦੋਂ ਕਾਂਗਰਸੀਆਂ ਨੇ ਪਾੜੀਆਂ, ਜਦੋਂ ਅਕਾਲੀ ਦਲ ਦੀ ਰਾਜ ਸੀ ਉਦੋਂ ਅਕਾਲੀਆਂ ਨੇ ਪਾੜੀਆਂ, ਤੇ ਹੁਣ ਉਹ ਫਿਰ ਜਦੋਂ ਅਗਰ ਦੂਜਿਆਂ ਦਾ ਟਾਈਮ ਆ ਜਾਂਦਾ ਫਿਰ ਉਹ ਬਦਲਾਖੋਰੀ ਵਾਲੀ ਗੱਲ ਹੁੰਦੀ ਹੈ ਵੀ ਉਹ ਐਕਸ਼ਨ ਦਾ ਰਿਐਕਸ਼ਨ ਹੋ ਰਿਹਾ ਹੈ, ਨਾ ਕਿ ਮਤਲਬ ਦੂਸਰੇ ਹਲਕਿਆਂ 'ਚ ਕਿਤੇ ਨਹੀਂ ਹੋਇਆ ਇਸ ਤਰ੍ਹਾਂ ਦਾ। ਤੁਸੀਂ ਹੋਰ ਹਲਕੇ ਦੇਖ ਲਓ, ਇਹਨੂੰ ਪੂਰਾ ਮਤਲਬ ਇਸ ਗੱਲ ਨੂੰ ਪੂਰਾ ਪੜਤਾਲ ਕਰਕੇ ਦੇਖੋ, ਇਹਨੂੰ ਪਤਾ ਲੱਗ ਜੂਗਾ ਵੀ ਉਹੀ ਹਲਕੇ ਨੇ ਜਿੱਥੇ ਪਹਿਲਾਂ ਇਹ ਕੁਝ ਹੁੰਦਾ ਰਿਹਾ, ਵਰਨਾ ਦੂਸਰੇ ਹਲਕਿਆਂ 'ਚ ਕਿਤੇ ਵੀ ਕੁਝ ਨਹੀਂ ਹੋਇਆ। ਜਿੱਥੇ ਸ਼ਾਂਤੀ ਨਾਲ ਵੋਟਾਂ ਪੈਂਦੀਆਂ ਰਹੀਆਂ, ਉੱਥੇ ਹੁਣ ਵੀ ਸ਼ਾਂਤੀ ਨਾਲ ਹੀ ਵੋਟਾਂ ਪੈ ਰਹੀਆਂ ਨੇਗੀਆਂ। ਸੋ ਐਕਸ਼ਨ ਦੇ ਰਿਐਕਸ਼ਨ ਹੋ ਰਹੇ ਆ, ਪਰ ਇਹਦੇ ਵਿੱਚ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਤੇ ਹੁੰਦਾ ਵੀ ਜਿਹੜੇ ਅਫਸਰਾਂ ਤੋਂ ਜਿਹੜੀ ਵੀ ਸਰਕਾਰ ਨੇ ਕੰਮ ਲਿਆ, ਉਹ ਮੈਂ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ ਹੈਗਾ, ਉਹ ਚਾਹੇ ਕਾਂਗਰਸ ਸੀ, ਚਾਹੇ ਉਹ ਬੇਅੰਤ ਸਿੰਘ ਦੇ ਸਮੇਂ ਮਤਲਬ ਜਿਨ੍ਹਾਂ ਤੋਂ ਝੂਠੇ ਪੁਲਿਸ ਮੁਕਾਬਲੇ ਕਰਾਏ ਗਏ ਕਿੱਡੇ ਕਿੱਡੇ, ਮਤਲਬ ਉਹਨਾਂ ਨੂੰ ਹੁਣ ਤਾਂ ਸਜ਼ਾਵਾਂ ਹੋ ਰਹੀਆਂ ਨੇਗੀਆਂ 35 37 ਸਾਲ ਬਾਅਦ, 40 ਸਾਲ ਬਾਅਦ, ਪਰ ਉਦੋਂ ਉਹਨਾਂ ਨੇ ਹਿੱਕ ਲਾਣੀ ਲਾ ਕੇ ਰੱਖਿਆ, ਉਦੋਂ ਤੱਤੀ ਵਾ ਉਹਨਾਂ ਨੇ ਲੱਗਣ ਦਿੱਤੀ। ਜਿਹੜੇ ਨੇ ਜਿਹਦੇ ਲਈ ਕੰਮ ਕੀਤਾ ਫਿਰ ਉਹ ਤਾਂ ਉਹਦੀ ਰੱਖਿਆ ਤਾਂ ਕਰਦਾ ਹੀ ਆ ਨਾ ਜੀ ਕਿਸੇ ਲੋਟ। ਉਹ ਪਹਿਲਾਂ ਵੀ ਹੁੰਦੀ ਆਈ ਆ, ਮੈਨੂੰ ਲੱਗਦਾ ਵੀ ਹੁਣ ਵੀ ਹੁੰਦੀ ਆਉਣੀ ਆ, ਇਹ ਰੀਤ ਹੀ ਚੱਲਦੀ ਆ ਰਹੀ ਹੈ ਜੀ।
ਜੀ ਬਿਲਕੁਲ ਜਗਸੀਰ ਜੀ, ਤੁਸੀਂ ਸਹੀ ਕਹਿ ਰਹੇ ਹੋ ਕਿ ਜਿਹੜੇ ਝੂਠੇ ਪੁਲਿਸ ਮੁਕਾਬਲੇ 30 ਤੋਂ 35 ਸਾਲ ਪਹਿਲਾਂ ਕੀਤੇ ਗਏ ਸੀ, ਉਹਨਾਂ ਨੂੰ ਹੁਣ ਜਾ ਕੇ ਸਜ਼ਾ ਹੋ ਰਹੀ ਹੈ। ਜਿਸ ਵੇਲੇ ਉਹ ਸਰਕਾਰਾਂ ਸੀ ਜਿਨ੍ਹਾਂ ਦੇ ਸਮੇਂ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਸਨ, ਤਾਂ ਉਸ ਵੇਲੇ ਕੋਈ ਉਂਗਲ ਨਹੀਂ ਲੱਗਣ ਦਿੱਤੀ ਗਈ, ਤੇ ਹੁਣ ਵੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਸਾਥ ਦਿੱਤਾ ਜਾਊਗਾ। ਪਰ ਲੰਬੀ ਛੁੱਟੀ ਤੇ ਇਸ ਤਰੀਕੇ ਦੇ ਨਾਲ ਭੇਜਣਾ ਤਾਂ ਮੈਨੂੰ ਨਹੀਂ ਲੱਗਦਾ ਜਸਟੀਫਾਈਡ ਆ, ਕਿਉਂਕਿ ਜੇਕਰ ਕੋਈ ਗਲਤੀ ਨਹੀਂ ਕੀਤੀ, ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਲੰਬੀ ਛੁੱਟੀ ਤੇ ਭੇਜਣਾ ਫਿਰ ਬਣਦਾ ਨਹੀਂ ਸੀ। ਸੋ ਤੁਹਾਨੂੰ ਕੀ ਲੱਗਦਾ, ਜਿਹੜੇ ਸਾਡੇ ਦਰਸ਼ਕ ਨੇ, ਤੁਹਾਨੂੰ ਕੀ ਲੱਗਦਾ ਇਸ ਮੁੱਦੇ ਤੇ ਤੁਸੀਂ ਵੀ ਆਪਣੀ ਰਾਏ ਦੇ ਸਕਦੇ ਹੋ। ਸੋ ਜਗਸੀਰ ਜੀ, ਹੁਣ ਆਪਾਂ ਇਜਾਜ਼ਤ ਲੈਂਦੇ ਹਾਂ, ਮੈਨੂੰ ਲੱਗਦਾ ਸਮਾਂ ਹੋ ਗਿਆ, ਤੇ ਜਿਹੜੇ ਸਾਡੇ ਦਰਸ਼ਕ ਨੇ ਉਦੋਂ ਤੱਕ ਲਈ ਤੁਸੀਂ ਦੇਖਦੇ ਰਹੋ ਸਾਡਾ ਚੈਨਲ nirpakh post.